ਬਾਦਲ ਸਾਹਿਬ ਅੱਜ ਬੜੇ ਗੱਜਦੇ ਪਏ ਸੀ ਅਟਾਰੀ ਦੇ ਵਿੱਚ, ਤੋਂ ਕਹਿ ਰਹੇ ਕਿ ਅੱਠ ਮਹੀਨੇ ਰਹਿ ਗਏ ਆ ਸਰਕਾਰ ਨੂੰ ਤੇ ਉਹਦੇ ਵਿੱਚ ਹੁਣ ਗੈਂਗਸਟਰਾਂ ਦੀ ਖੈਰ ਨਹੀਂ ਹੈਗੀ, ਘਰ ਵੀ ਤਾਂ ਉਹਨਾਂ ਦੇ ਤੋੜਾਂਗੇ ਜੀ ਗੈਂਗਸਟਰਾਂ ਦੇ। ਤੁਸੀਂ ਕਿੱਦਾਂ ਦੇਖ ਰਹੇ ਹੋ?
ਨਹੀਂ ਨਹੀਂ, ਮੈਂ ਬਿਲਕੁਲ ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ ਮਤਲਬ ਇਹ ਕਹਿਣਾ ਚਾਹੁੰਦਾ ਕਿ ਸੁਖਬੀਰ ਬਾਦਲ ਜਿਹੜੀ ਪੋਲਿਟਿਕਸ ਕਰ ਰਿਹਾ ਉਹ ਬੜੀ ਖਤਰਨਾਕ ਹੈ। ਉਹ ਡਬਲ ਗੇਮ ਖੇਡ ਰਿਹਾ ਆਪਣੇ ਬਾਪ ਦੀ ਤਰ੍ਹਾਂ, ਜਿੱਦਾਂ ਅੱਤਵਾਦ ਦੇ ਟਾਈਮ ਵਿੱਚ ਪ੍ਰਕਾਸ਼ ਸਿੰਘ ਬਾਦਲ ਕਰਦੇ ਸੀਗੇ। ਉਹ ਨਾਲੇ ਤਾਂ ਜਿਹੜੇ ਅੱਤਵਾਦੀ ਸੀ ਉਹਨਾਂ ਨੂੰ ਨਾਲੇ ਤਾਂ ਕਹਿੰਦੇ ਸੀ ਕਿ ਇਹ ਖਾੜਕੂ ਨੇ, ਚਲੋ ਖਾੜਕੂ ਸੀ, ਨਾਲੇ ਉਹਨਾਂ ਦੇ ਭੋਗਾਂ ਤੇ ਜਾਂਦੇ ਸੀ ਜਿਨ੍ਹਾਂ ਨੂੰ ਉਹ ਮਾਰਦੇ ਸੀਗੇ, ਨਾਲੇ ਉਹਨਾਂ ਦੇ ਭੋਗਾਂ ਤੇ ਜਾਂਦੇ ਸੀਗੇ। ਸੇਮ ਪਾਲਿਸੀ ਸੁਖਬੀਰ ਬਾਦਲ ਅੱਜ ਆਪਣੇ ਬਾਪ ਵਾਲੀ ਖੇਡ ਰਿਹਾ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਦੀ। ਇੱਕ ਪਾਸੇ ਤਾਂ ਗੈਂਗਸਟਰਾਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ, ਇੱਕ ਪਾਸੇ ਤਾਂ ਉਹਨਾਂ ਦੀਆਂ ਵੀਡੀਓ ਗੈਂਗਸਟਰਾਂ ਦੀਆਂ ਵਿਆਹਾਂ ਦੀਆਂ ਆਉਂਦੀਆਂ, ਦੂਜੇ ਪਾਸੇ ਉਹ ਗੈਂਗਸਟਰਾਂ ਨੂੰ ਕਹਿ ਰਿਹਾ ਕਿ ਮੈਂ ਗੈਂਗਸਟਰ ਆਉਣ ਨਹੀਂ ਦਊਂਗਾ ਜੀ, ਮੈਂ ਇੱਦਾਂ ਨਹੀਂ ਕਰੂੰਗਾ ਜੀ, ਮੈਂ ਉੱਦਾਂ ਨਹੀਂ ਕਰੂੰਗਾ ਜੀ। ਇਹ ਮੈਨੂੰ ਉਹਦੀ ਪਾਲਿਸੀ ਜਿਹੜੀ ਬਹੁਤ ਖਤਰਨਾਕ ਲੱਗੀ ਹੈ। ਇੱਕ ਪਾਸੇ ਤਾਂ ਪੰਜਾਬ ਦੇ ਮੁੰਡਿਆਂ ਨੂੰ ਉਹ ਗੈਂਗਸਟਰ ਬਣਾ ਰਿਹਾ, ਟਿਕਟਾਂ ਦੇ ਰਿਹਾ, ਲੋਕਾਂ ਨੂੰ ਇਹ ਸਦਾਏ ਪਾ ਰਿਹਾ, ਔਰ ਦੂਜੇ ਪਾਸੇ ਸਟੇਜਾਂ ਦੇ ਉੱਤੇ ਝੂਠੇ ਦਮਗਜੇ ਮਾਰ ਰਿਹਾ, ਜਿਹੜੀ ਬੜੀ ਖਤ- ਖਤਰਨਾਕ ਪੋਲਿਟਿਕਸ ਹੈ। ਕਲੀਅਰ ਕੱਟ ਲਾਈਨ ਕੀ ਹੈ? ਉਹ ਸੁਖਬੀਰ ਦੀ ਕੋਈ ਲਾਈਨ ਨਹੀਂ ਹੈ। ਸੁਖਬੀਰ ਪੰਜਾਬ ਨੂੰ ਤਬਾਹ ਕਰਨਾ ਚਾਹੁੰਦਾ। ਪਹਿਲਾਂ ਵੀ ਜਦੋਂ ਪੰਜਾਬ ਦੇ ਹਾਲਾਤ ਖਰਾਬ ਹੋਏ ਉਦੋਂ ਵੀ ਅਕਾਲੀ ਦਲ ਇਹਦਾ ਬਾਪ ਇਦਾਂ ਹੀ ਕਰਦਾ ਰਿਹਾ, ਹੁਣ ਇਹ ਉਸੇ ਰਾਹ ਚੱਲ ਪਿਆ। ਇਹਨੂੰ ਸਮਝ ਨਹੀਂ ਲੱਗਦੀ ਕਿ ਲੋਕਾਂ ਨੇ ਪਹਿਲਾਂ ਹੀ ਬਹੁਤ ਸੰਤਾਪ ਹੋ ਗਿਆ, ਪਹਿਲਾਂ ਹੀ ਲੋਕਾਂ ਨੇ ਬਹੁਤ ਔਖਾ ਦੌਰ ਪੰਜਾਬ ਦੇ ਵਿੱਚ ਵੇਖਿਆ ਸੀਗਾ। ਆਪਾਂ ਦੁਬਾਰਾ ਗੈਂਗਸਟਰਾਂ ਨੂੰ ਜਿਹੜਾ ਉਹ ਉਤਸ਼ਾਹਤ ਕਰਕੇ, ਸਰ ਤੁਸੀਂ ਅੱਜ ਸਟੇਜਾਂ ਤੋਂ ਕਹਿੰਦੇ ਹੋ ਜੀ ਅਸੀਂ ਮਾਰ ਦਾਂਗੇ ਜੀ, ਭਜਾ ਦਾਂਗੇ ਜੀ, ਇੱਦਾਂ ਕਰ ਦਾਂਗੇ ਜੀ, ਉਹ ਕਰ ਦਿਆਂਗੇ, ਟਿਕਟਾਂ ਕੱਲ੍ਹ ਹੀ ਦਿੰਦੇ ਜੀ? ਟਿਕਟਾਂ ਤੁਸੀਂ ਦਿਓ, ਇਹਨਾਂ ਦੇ ਵਿਆਹਾਂ 'ਚ ਤੁਸੀਂ ਜਾਓ, ਤੁਸੀਂ ਟਿਕਟਾਂ ਦੇ ਕੇ ਕਹੋ ਕਿ ਬੜੇ ਵੱਡੇ ਸੂਰਮੇ ਨੇ, ਅੱਗੇ ਵੀ ਦਿਆਂਗੇ। ਸੋ ਜਿਹੜੀ ਇਹ ਪਾਲਿਸੀ ਆ ਇਹ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਸਮਝਣੀ ਪਊਗੀ। ਪੰਜਾਬ ਦੇ ਅੰਦਰ ਗੈਂਗਸਟਰ ਲੈ ਕੇ ਅਕਾਲੀ ਦਲ ਆ ਰਿਹਾ, ਸੁਖਬੀਰ ਬਾਦਲ ਗੈਂਗਸਟਰਾਂ ਨੂੰ ਲੈ ਕੇ ਆ ਰਿਹਾ, ਜੋ ਤਰਨਤਾਰਨ ਦੀ ਇਲੈਕਸ਼ਨ 'ਚ ਕੀਤਾ, ਜੋ ਉਹ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਵਿਆਹਾਂ 'ਚ ਜਾ ਕੇ ਕੀਤਾ, ਜੋ ਕੁਝ ਉਹਨਾਂ ਦੇ ਕੇਸਾਂ ਦੀ ਪੈਰਵਾਈ ਕਰ ਰਿਹਾ। ਹੁਣ ਕਿਹੜੇ ਮੂੰਹ ਨਾਲ ਕਹਿੰਦੇ ਤੁਸੀਂ? ਜਦੋਂ ਤੁਹਾਡੇ ਕੋਲ ਕੋਈ ਬੰਦਾ ਨਹੀਂ ਸੀ, ਜਦੋਂ ਤੁਹਾਨੂੰ ਕੋਈ ਤਰਨਤਾਰਨ ਵੋਟ ਪਾਉਣ ਵਾਲਾ ਨਹੀਂ ਸੀਗਾ, ਉਦੋਂ ਤਾਂ ਤੁਸੀਂ ਗੈਂਗਸਟਰਾਂ ਨੂੰ ਟਿਕਟ ਦੇ ਦਿੱਤੀ। ਹੁਣ ਤੁਸੀਂ ਕਹਿੰਦੇ ਗੈਂਗਸਟਰ ਕੁੱਟ ਦਿਆਂਗੇ ਜੀ, ਮੌਤ ਦਿਆਂਗੇ ਜੀ, ਫਲਾਣਾ ਕਰ ਦਿਆਂਗੇ। ਪਹਿਲੀ ਗੱਲ ਤਾਂ ਜਿਹੜੇ ਉਹ ਸੁਪਨੇ ਲੈ ਰਹੇ ਕਿ ਅੱਠ ਮਹੀਨੇ ਰਹਿ ਗਏ, ਸੱਤ ਮਹੀਨੇ ਰਹਿ ਗਏ ਜੀ, ਭੁੱਲ ਜਾਓ।
ਮਤਲਬ ਇਹ ਇਹ ਚੀਜ਼ ਭੁੱਲ ਜਾਣ ਸੁਖਬੀਰ ਹੋਣੀ ਕਿ ਅਕਾਲੀ ਦਲ ਉਹਨਾਂ ਨੂੰ ਕਿਤੇ ਵੋਟਾਂ ਪਾ ਦੂਗਾ। ਉਹ ਸਰ ਪਹਿਲਾਂ ਜਿਹੜੇ ਸਿੱਖਾਂ ਦੇ ਵੱਡੇ ਜਥੇਦਾਰ ਰਹੇ, ਜਿਹੜੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਰਹੇ ਗਿਆਨੀ ਰਘਬੀਰ ਸਿੰਘ ਹੋਣੀ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਰਹੇ, ਪਹਿਲਾਂ ਉਹਨਾਂ ਦੀਆਂ ਗੱਲਾਂ ਦਾ ਜਵਾਬ ਤੇ ਦਿਓ। ਜਿਹੜੇ ਬੰਦੇ ਨੇ ਅੱਜ ਤੱਕ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਇਆ ਸਰ, ਕਦੀ ਮੁੜ ਕੇ ਉਹ ਸਿੱਖ ਪੋਲਿਟਿਕਸ ਦੇ ਵਿੱਚ ਨਹੀਂ ਆਇਆ, ਨਾ ਸੁਖਬੀਰ ਦੇ ਆਉਣਾ। ਦੋ ਦਸੰਬਰ ਦੇ ਹੁਕਮਨਾਮੇ ਤੋਂ ਜਿੱਦਾਂ ਸੁਖਬੀਰ ਭੱਜਾ, ਜਿੱਦਾਂ ਸਰ ਗਿਆਨੀ ਰਘਬੀਰ ਸਿੰਘ ਨੇ ਦੱਸਿਆ ਕਿ ਦਰਬਾਰ ਸਾਹਿਬ ਦੇ ਅੰਦਰ ਜਿਹੜੇ ਅਖੰਡ ਪਾਠ ਦਸ ਦਸ ਹਜ਼ਾਰ ਦੇ ਵਿੱਚ ਹੁੰਦੇ, ਬਲੈਕ ਦੇ ਵਿੱਚ ਪੰਜ ਪੰਜ ਲੱਖ ਦੇ ਵਿਕਦੇ ਆ। ਜਿੱਦਾਂ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਸੁੱਕੀਆਂ ਰੋਟੀਆਂ ਦੇ ਸਕੈਂਡਲ ਕਿੱਦਾਂ ਹੋਏ, ਕਿੱਦਾਂ ਉੱਥੇ ਝੂਠ ਜਿਹੜੀ ਆ ਉਹਦੇ ਸਕੈਂਡਲ ਹੋਏ, ਤੇ ਸਰ ਕੌਣ ਜਵਾਬ ਦੇਊਗਾ? ਪਹਿਲਾਂ ਬਾਕੀ ਗੱਲਾਂ ਸੁਖਬੀਰ ਬਾਅਦ ਚ ਕਰੇ, ਪਹਿਲਾਂ ਦੱਸੇ ਕਿ ਉਹਦੀ ਐਸਜੀਪੀਸੀ ਜਾਂ ਉਹ ਦੱਸੇ, ਧਾਮੀ ਦੱਸੇ, ਸੁਖਬੀਰ ਦੱਸੇ ਕਿ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਕਿੱਥੇ ਆ। ਤੂੰ ਇੰਨੀਆਂ ਗੱਪਾਂ ਮਾਰਦਾ, ਮੈਂ ਇੱਦਾਂ ਕਰ ਦੂੰਗਾ ਜੀ, ਮੈਂ ਉੱਦਾਂ ਕਰ ਦੂੰਗਾ। ਦੁਨੀਆ ਭਰ ਦੇ ਸਿੱਖ ਇਹ ਜਾਣਨਾ ਚਾਹੁੰਦੇ ਆ ਕਿ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਕਿੱਥੇ ਆ। ਸੁਖਬੀਰ ਸਿੰਘ ਫੇਰ ਅੱਗੇ ਗੱਲ ਕਰੀ, ਇਹ ਨਹੀਂ ਭੁੱਲਦੇ, ਸਿੱਖ ਨਹੀਂ ਭੁੱਲਦੇ ਤੂੰ ਅਕਾਲ ਤਖਤ ਤੇ ਪਿੱਠ ਕਰ ਗਿਆ ਆਪਣੀ, ਇਹ ਨਹੀਂ ਭੁੱਲਦੇ ਕਿਸੇ ਨੂੰ। ਜੋ ਤੂੰ ਮਰਜ਼ੀ ਬੜਕਾਂ ਮਾਰੀ ਜਾ, ਜੋ ਮਰਜ਼ੀ ਕਰੀ ਜਾ, ਤੇਰੀਆਂ ਬੜਕਾਂ ਦਾ ਕੋਈ ਮੁੱਲ ਨਹੀਂ, ਕਿਉਂਕਿ ਪ੍ਰੈਕਟੀਕਲੀ ਤੂੰ ਉਹੀ ਕੰਮ ਕਰ ਰਿਹਾ ਜੋ ਤੇਰਾ ਕਦੀ ਬਾਪ ਕਰਦਾ ਸੀ ਸੱਤਾ ਦੇ ਵਾਸਤੇ। ਹੁਣ ਉਹ ਟਾਈਮ ਲੰਘ ਗਿਆ, ਦੁਨੀਆ ਬਦਲ ਗਈ ਹੈ। ਹੁਣ ਤੈਨੂੰ ਕਿਹਨੇ ਪੁੱਛਣਾ? ਕਿਸੇ ਨੇ ਨਹੀਂ ਪੁੱਛਣਾ। ਪਹਿਲੀਆਂ ਕੀਤੇ ਪਾਪ ਜਿਹੜੇ ਆ ਉਹਦੇ ਕਰਕੇ ਤੁਹਾਨੂੰ ਤਿੰਨ ਸੀਟਾਂ ਤੇ ਤੁਸੀਂ ਰਹਿ ਗਏ ਪਿਛਲੀ ਵਾਰ, ਐਤਕਾਂ ਉਹ ਵੀ ਤਿੰਨ ਨਹੀਂ ਆਉਣੀਆਂ। ਤੂੰ ਤਾਂ ਸਰਕਾਰ ਬਣਾਉਣ ਦੀ ਗੱਲਾਂ ਕਰਨ ਡਿਆ, ਤੇਰੀਆਂ ਪਹਿਲੀਆਂ ਤਿੰਨ ਵੀ ਨਹੀਂ ਆਉਣੀਆਂ। ਇਆਲੀ ਛੱਡ ਗਿਆ, ਡਾਕਟਰ ਸੁੱਖੀ ਛੱਡ ਗਿਆ, ਹੁਣ ਉੱਥੇ ਇਕੱਲੇ ਗਨੀਬ ਕੌਰ ਮਜੀਠੀਆ ਜੀ ਹੁੰਦੇ ਆ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਆਉਣਾ ਸੁਖਬੀਰ ਬਾਦਲ ਦੇ ਆਖੇ, ਨਾ ਕੋਈ ਆਉਣ ਵਾਲਾ।
ਅੱਜ ਅਟਾਰੀ ਹਲਕੇ ਦੇ ਵਿੱਚ ਪੰਜ ਪੈਕੇਜਾਂ ਉਹਨਾਂ ਨੇ ਕਿਹਾ ਕਿ ਜਦੋਂ ਸਰਕਾਰ ਬਣੇਗੀ ਤੇ ਉਹ ਲੋਕਾਂ ਨੂੰ ਦਿੱਤੇ ਜਾਣਗੇ, ਜਿਹਦੇ ਵਿੱਚ ਆ ਬਾਰਡਰ ਖੋਲ੍ਹਿਆ ਜਾਵੇਗਾ, ਲੱਖ ਰੁਪਈਆ ਸ਼ਗਨ ਸਕੀਮ ਕਰਤੀ ਚਾਲੂ ਜੀ ਉਹਨਾਂ ਨੇ, ਤੇ ਜ਼ਮੀਨਾਂ ਜਿਹੜੀਆਂ ਵੀਹ ਵੀਹ ਸਾਲ ਤੋਂ ਕਿਸਾਨ ਵਾਹੁੰਦੇ ਪਏ ਮਾਲਕੀ ਦਿੱਤੀ ਜਾਵੇਗੀ ਉਹਨਾਂ ਨੂੰ।
ਸਰ ਪਹਿਲਾਂ ਕਿਉਂ ਨਹੀਂ ਦਿੱਤੀ?
ਹੂੰ
ਪਹਿਲਾਂ ਇਹਨਾਂ ਨੂੰ ਦੱਸੋ, ਪੱਚੀ ਪੱਚੀ ਸਾਲ ਜਿਹੜੇ ਕਹਿੰਦੇ ਰਾਜ ਕਰਾਂਗੇ, ਪੰਜ ਵਾਰ ਇਹਨਾਂ ਦਾ ਬਾਪ ਮੁੱਖ ਮੰਤਰੀ ਰਿਹਾ, ਇਹ ਕੇਂਦਰ ਦੇ ਵਿੱਚ ਖੁਦ ਮੰਤਰੀ ਰਿਹਾ, ਇਹਦੀ ਘਰ ਵਾਲੀ ਮੰਤਰੀ ਰਹੀ ਹੈ ਬੀਬਾ ਹਰਸਿਮਰਤ। ਪਹਿਲਾਂ ਕਿਉਂ ਨਹੀਂ ਬਾਰਡਰ ਖੁਲਾਇਆ ਇਹਨਾਂ ਨੇ? ਇਹ ਮੋਦੀ ਦੇ ਨਾਲ ਹੀ ਰਹੇ, ਕਿਉਂ ਨਹੀਂ ਬਾਰਡਰ ਖੁਲਾਇਆ ਜੀ? ਕਿਉਂ ਨਹੀਂ ਹੁਣ ਬੋਲਦੇ? ਇਹ ਬੋਲਣ ਤੇ ਹੀ ਇਹ ਬੋਲੇ ਉੱਥੇ। ਉਹ ਬਾਰਡਰ ਖੁਲਾਉਣੇ ਦਾ ਬੜੀ ਦੂਰ ਦੀ ਗੱਲ ਆ। ਤੂੰ ਤੇ ਸੁਖਬੀਰ ਇਹ ਗੱਲ ਕਲੀਅਰ ਕਰਕੇ ਜਿਹੜਾ ਅਮਰੀਕਾ ਦਾ ਤੇ ਇੰਡੀਆ ਦਾ ਟ੍ਰੇਡ ਦਾ ਸਮਝੌਤਾ ਹੋਇਆ, ਬੀਜੇਪੀ ਦੇ ਖਿਲਾਫ ਇੱਕ ਸ਼ਬਦ ਬੋਲ ਕੇ ਦਿਖਾ, ਇੱਕ ਸ਼ਬਦ, ਇੱਕ ਸ਼ਬਦ ਬੋਲ ਕੇ ਦਿਖਾਵੇ ਬੀਜੇਪੀ ਦੇ ਖਿਲਾਫ, ਕਿਉਂਕਿ ਬੀਜੇਪੀ ਦਾ ਅੰਦਰ ਰਲਿਆ। ਇਹ ਬਾਰਡਰ ਬੰਦ ਕਿਹਨੇ ਕਰਾਏ ਜੀ? ਇਹਨਾਂ ਨੇ ਬੰਦ ਕਰਾਏ, ਸੁਖਬੀਰ ਹੋਣਾ ਨੇ, ਜਿਹੜੇ ਬੀਜੇਪੀ ਦੇ ਨਾਲ ਸੀਗੇ। ਇਹਨਾਂ ਦੀਆਂ ਸਰਕਾਰਾਂ ਰਹੀਆਂ ਸੈਂਟਰ 'ਚ ਵੀ ਤੇ ਪੰਜਾਬ 'ਚ ਵੀ। ਹੁਣ ਇਹ ਬਾਰਡਰ ਖੋਲ੍ਹਣ ਦੀ ਗੱਲ ਕਰਦਾ, ਕਿਉਂ ਨਹੀਂ ਖੋਲ੍ਹਦਾ ਬਾਰਡਰ ਜੀ? ਇਹ ਦੱਸੋ ਲੋਕਾਂ ਨੂੰ ਕਿ ਗੁਜਰਾਤ 'ਚ ਕਿੱਦਾਂ ਬਾਰਡਰ ਖੁੱਲ੍ਹਿਆ ਤੇ ਪੰਜਾਬ ਦੇ ਬਾਰਡਰ ਕਿਉਂ ਬੰਦ ਹੈ? ਇਹ ਸਾਰਾ ਉਹ ਝੂਠ ਮਾਰ ਰਿਹਾ, ਨਾ ਇੱਦਾਂ ਹੋਣਾ, ਕਿਉਂਕਿ ਬਾਰਡਰ ਬੰਦ ਹੀ ਇਹਨਾਂ ਨੇ ਕਰਾਏ।
ਇਹ ਸੀਗੇ ਬੀਜੇਪੀ ਦੇ ਨਾਲ।
ਉਹ ਕਹਿੰਦੇ ਬਾਰਡਰ ਦੇ ਲੋਕਾਂ ਨੂੰ ਵੱਖਰਾ ਇੱਕ ਪੈਕੇਜ ਦਿੱਤਾ ਜਾਊਗਾ ਸਰਕਾਰ ਬਣਨ ਦੇ ਉੱਪਰ।
ਮੈਂ ਤਾਂ ਕਹਿੰਦਾ ਜੀ ਕਿਹੜਾ ਪੈਕੇਜ ਆ, ਪਹਿਲਾਂ ਕਿਉਂ ਨਹੀਂ ਦਿੱਤਾ? ਪੰਜ ਵਾਰ ਮੁੱਖ ਮੰਤਰੀ ਬਣੇ, ਕੇਂਦਰ 'ਚ ਉਹ ਸਰਕਾਰਾਂ ਦੇ ਵਿੱਚ ਭਾਈਵਾਲ ਰਹੇ ਬੀਜੇਪੀ ਦੇ ਨਾਲ, ਉਦੋਂ ਕਿਉਂ ਨਹੀਂ ਪੈਕੇਜ ਦਿੱਤਾ? ਪਹਿਲਾਂ ਤਾਂ ਉਹ ਜਵਾਬ ਦੇਣ, ਪਹਿਲਾਂ ਆਪਣਾ ਰਿਪੋਰਟ ਕਾਰਡ ਦੇਣ, ਪਹਿਲਾਂ ਕਿਉਂ ਨਹੀਂ ਦਿੱਤਾ? ਜਿਹੜੇ ਅੱਜ ਅੱਜ ਜਿਹੜੀਆਂ ਚੀਜ਼ਾਂ ਕਹਿੰਦੇ ਆ, ਜਦੋਂ ਇਹਨਾਂ ਦੀਆਂ ਸਰਕਾਰਾਂ ਸੀ, ਹੁਣ ਤੇ ਕੋਈ ਸਰਕਾਰ ਬਣਨੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਇਹ ਤੇ ਉਹ ਕੀ ਕਹਿੰਦੇ ਤੇ ਆ, ਉਹ ਜਿਹੜਾ ਉਹ ਪੰਜਾਬੀ ਦੇ ਵਿੱਚ ਅਖਾਣ ਪਾਉਂਦੇ ਹੁੰਦੇ ਆ ਕਿ ਉਹ ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ, ਇਹਨਾਂ ਦਾ ਉਹ ਹਾਲ ਆ। ਨਾ ਕੋਈ ਸਰਕਾਰ, ਨਾ ਕੋਈ ਪਾਰਟੀ, ਇੰਨਾ ਕੋ ਦਾ ਅਕਾਲੀ ਦਲ ਬਚਿਆ ਐਵੇਂ ਤੁਰਿਆ ਫਿਰਦਾ, ਨਾ ਕੋਈ ਲੈਣਾ ਦੇਣਾ। ਅਰੇ ਪਤਾ ਨਹੀਂ ਕੀ ਹੋਣਾ ਕੀ ਨਹੀਂ। ਪਹਿਲਾਂ ਕੀ ਹੈਂ ਮੈਂ ਸੁਪਨੇ ਸਾਰੇ ਆਪ ਆਪ ਰਹੇ ਸਰਕਾਰ ਕੀਤੀ ਆ, ਉਦੋਂ ਕਿਉਂ ਨਹੀਂ ਬਾਰਡਰ ਦੇ ਲੋਕਾਂ ਨੂੰ ਪੈਕੇਜ ਦਿੱਤਾ ਜੀ?
ਸੁਪਨੇ ਵਿਖਾਏ ਜਾ ਰਹੇ ਨੇ, ਸੁਪਨੇ ਵਿਖਾਏ ਜਾ ਰਹੇ ਲੋਕਾਂ ਨੂੰ। ਹੂੰ
ਮੇਰਾ ਸਵਾਲ ਤੇ ਆ ਕਿ ਪਹਿਲਾਂ ਕਿਉਂ ਨਹੀਂ ਪੈਕੇਜ ਦਿੱਤਾ? ਪਹਿਲਾਂ ਕਿਉਂ ਨਹੀਂ ਜ਼ਮੀਨਾਂ ਦਿੱਤੀਆਂ? ਪਹਿਲਾਂ ਇਹਨਾਂ ਦੇ ਬਾਪ ਨੇ ਜ਼ਮੀਨਾਂ ਦੇ ਕੇ ਵਾਪਸ ਲੈ ਲਈਆਂ ਸੀਗੀਆਂ, ਇੰਤਕਾਲਾਂ ਲੋਕਾਂ ਦੀਆਂ ਕੈਂਸਲ ਕਰਾਤੀਆਂ ਪ੍ਰਕਾਸ਼ ਸਿੰਘ ਬਾਦਲ ਨੇ, ਉਦੋਂ ਕਿਉਂ ਨਹੀਂ ਦਿੱਤੀਆਂ? ਇਹ ਕਿੱਥੇ ਫਿਰਦੇ ਆ? ਇਹਨਾਂ ਦੇ ਆ ਕਿ ਕਦੇ ਲੋਕ ਭੁੱਲ ਜਾਂਦੇ ਆ, ਲੋਕ ਨਹੀਂ ਭੁੱਲਦੇ ਸਰ। ਇਸ ਕਰਕੇ ਇਹਨਾਂ ਦੀ ਹਾਲਤ ਉਹ ਹੀ ਆ ਜਿਹੜਾ ਮੈਂ ਤੁਹਾਨੂੰ ਅਖਾਣ ਪਾ ਕੇ ਦੱਸਿਆ ਨਾ ਕਿ ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ, ਉਹ ਸੁਖਬੀਰ ਦੀ ਹਾਲਤ ਹੈ। ਨਾ ਕੋਈ ਅਜੇ ਕਣਕ ਆ, ਨਾ ਕੋਈ ਅਜੇ ਕੋਈ ਗੱਲ ਆ, ਨਾ ਬਾਤ ਆ, ਮੇਰੀ ਸਰਕਾਰ ਬਣ ਜਾਣੀ ਆ ਜੀ, ਮੈਂ ਇੱਦਾਂ ਕਰ ਦੂੰਗਾ ਜੀ। ਕੀ ਆ ਜੀ? ਪਹਿਲਾਂ ਅਕਾਲੀ ਦਲ ਦੇ ਸਾਹਮਣਾ, ਅਕਾਲੀ ਦਲ ਦੇ ਸਾਰਾ ਵਿਖੜ ਬਾਖੜ ਗਿਆ, ਕੋਈ ਕਿੱਧਰ ਚੱਲ ਗਿਆ, ਕੋਈ ਕਿੱਧਰ ਚੱਲ ਗਿਆ, ਐਵੇਂ ਐਵੇਂ ਜੋ ਮਰਜ਼ੀ ਬੋਲੀ ਜਾਂਦਾ।
ਹੂੰ ਕਹਿੰਦੇ ਪਾਰਟੀ ਬੜੀ ਸਟਰੋਂਗ ਹੁੰਦੀ ਪਈ ਸਾਡੀ ਜੀ।
ਕਿੱਥੇ ਹੋ ਗਈ ਸਟਰੋਂਗ? ਦੱਸੋ ਜਰਾ, ਦੱਸੋ ਕਿਹੜੀ ਸਟਰੋਂਗ ਹੋ ਗਈ ਹੈ?
ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਆਮ ਪਾਰਟੀ ਦੇ ਕਈ ਵਿਧਾਇਕ ਸਾਡੇ।
ਆਉਣ ਵਾਲਾ ਸਮਾਂ ਤਾਂ ਬੜਾ ਕਹਿੰਦਾ, ਅੱਜ ਦੇ ਸਮੇਂ ਦੀ ਗੱਲ ਕਰੇ, ਆਉਣ ਵਾਲੇ ਸਮੇਂ ਨੂੰ ਤਾਂ ਮੈਂ ਕਹਿ ਦੂੰਗਾ ਕਿ ਆਉਣ ਵਾਲੇ ਸਮੇਂ ਜਹਾਜ਼ ਉਡਾ ਦਾਂਗੇ।
ਹੂੰ
ਆਉਣ ਵਾਲੇ ਸਮੇਂ ਦੀਆਂ ਕਿਹੜੀਆਂ ਗੱਲਾਂ ਅੱਜ ਅੱਜ ਦੱਸਿਓ।
ਅੱਜ ਹਰਿਆਣੇ ਦੇ ਸੀਐਮ ਪਹੁੰਚੇ ਸਨ ਤੇ ਉਹਨਾਂ ਦਾ ਜਿਹੜਾ ਵਿਰੋਧ ਕੀਤਾ ਗਿਆ, ਕਿੱਦਾਂ ਦੇਖ ਰਹੇ ਹੋ ਕਿ?
ਬਿਲਕੁਲ ਉਹਨਾਂ ਦਾ ਵਿਰੋਧ ਕਰਾਂਗੇ। ਹਰਿਆਣਾ ਦਾ ਮੁੱਖ ਮੰਤਰੀ ਕਹਿੰਦਾ ਕਹਿੰਦਾ ਹਰਿਆਣਾ ਮਾਡਲ ਲੈ ਕੇ ਆਵਾਂਗੇ ਜੀ ਪੰਜਾਬ 'ਚ।
ਹੂੰ
ਹਰਿਆਣੇ ਦਾ ਕਿਹੜਾ ਮਾਡਲ ਹੈ ਇਹ ਦੱਸੋ ਯਾਰ ਸਾਨੂੰ। ਔਰ ਮੈਨੂੰ ਤਾਂ ਐਂ ਲੱਗਦਾ ਕਿ ਉਹ ਉਹ ਨਾਇਬ ਸਿੰਘ ਸੈਣੀ ਨੂੰ ਨਾ ਮੇਰੀ ਬੇਨਤੀ ਇਹ ਆ ਕਿ ਜਿੰਨਾ ਪੰਜਾਬ 'ਚ ਉਹਨਾਂ ਹਰਿਆਣੇ 'ਚ ਜਾ, ਹਰਿਆਣੇ ਦੇ ਲੋਕਾਂ ਦਾ ਕੋਈ ਮਸਲਾ ਹੱਲ ਕਰ। ਤੀਜੇ ਦਿਨ ਪੰਜਾਬ ਤੁਰਿਆ ਹੁੰਦਾ ਇੰਨਾ ਉਹ ਹਰਿਆਣੇ 'ਚ ਕਦੀ ਵੇਖਿਆ ਤੁਸੀਂ? ਕਦੀ ਦੇਖਿਆ ਸੱਸੇ ਹਿਸਾਰ ਤੇ ਡੱਬਵਾਲੀ 'ਚ ਕਦੀ ਦੇਖਿਆ ਉਹਨੂੰ ਨਾਇਬ ਸਿੰਘ ਸੈਣੀ ਨੂੰ? ਉਹਨੂੰ ਪੁੱਛੋ ਫਤਿਹਾਬਾਦ ਕਿੱਥੇ ਹਰਿਆਣੇ 'ਚ, ਉਹਨੂੰ ਪਤਾ ਕਿਤੇ? ਕਦੀ ਗੁੜਗਾਉਂ 'ਚ ਵੇਖਿਆ ਜਾਂ ਫਰੀਦਾਬਾਦ 'ਚ ਵੇਖਿਆ? ਐ ਨੂੰ ਤੁਰਿਆ ਹੁੰਦਾ, ਨਾ ਕੋਈ ਗੱਲ ਨਾ ਬਾਤ।
ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਰਹੇ ਹੈ ਜੀ ਬੀਜੇਪੀ ਪੰਜਾਬ ਚ ਆ ਕੇ।
ਉਹ ਜੋ ਮਰਜ਼ੀ ਤਿਆਰੀ ਕਰੀ ਜਾਣ, ਕੱਖ ਨਹੀਂ ਮਿਲਣ ਵਾਲਾ ਨਾ ਬੀਜੇਪੀ ਨੂੰ, ਅਕਾਲੀ ਦਲ ਨੂੰ। ਸਤਾਈ 'ਚ ਕੁਛ ਨਹੀਂ ਮਿਲਣ ਵਾਲਾ ਜੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣੂ, ਤੁਹਾਡੇ ਸਾਹਮਣੇ ਹੋਊਗਾ ਇੱਥੇ, ਦੇਖੋ ਕੀ ਬਣਦਾ। ਹਾਂ ਠੀਕ ਹੈ ਜੀ।
ਇੱਕ ਮਿੰਟ।